ਹਾਂਜੀ ਦੋਸਤੋ, ਆਹ ਔਰਤ ਨਾ ਸਾਰੀ ਦੁਕਾਨ ਤੇ ਜਦੋਂ ਗੇੜੇ ਖਾ ਕੇ ਮੁੜ ਆਈ ਨਾ, ਤਾਂ ਦੇਖੋ ਬਈ ਲੋਕਾਂ ਨੂੰ ਤਾਂ ਐਂ ਲੱਗਦਾ ਸੀ ਵੀ ਇਹਨੇ ਕੁਝ ਲੈਤਾ ਨੀਗਾ। ਤੇ ਦੇਖੋ ਅਚਾਨਕ ਇੱਕ ਬੁੜੀ ਨੂੰ ਸ਼ੱਕ ਹੋਇਆ ਤੇ ਦੇਖੋ ਬਈ ਇਸ ਬੁੜੀ ਨੂੰ ਫੜ ਕੇ ਨਾ ਉੱਥੇ ਹੀ ਬਹਾ ਲਿਆ ਤੇ ਫਿਰ ਇਹਦੀ ਚੈਕਿੰਗ ਕੀਤੀ ਤਾਂ ਦੇਖੋ ਇਹਦੇ ਘੱਟੋ ਘੱਟ ਵੀਹ ਪੈਕਟ ਨਿਕਲਿਆ ਬਈ ਇਹਦੇ ਚੋਂ ਬਿਸਕੁਟਾਂ ਦੇ, ਤੇ ਚੋਰੀ ਕਰ ਲਏ ਸੀਗੇ। ਤੇ ਇਸ ਬੁੜੀ ਨੇ ਕੱਪੜੇ ਵੀ ਚੋਰੀ ਕੀਤੇ ਹੈਗੇ। ਤੇ ਦੇਖੋ ਬਈ ਤੁਹਾਡੇ ਸਾਹਮਣੇ ਕੱਢੀ ਜਾਂਦੀ ਹੈ ਤੇ ਦੇਖੋ ਕਿੰਨਾ ਸਮਾਨ ਚੋਰੀ ਕੀਤਾ ਇਸ ਬੁੜੀ ਨੇ। ਬਈ ਇਸ ਦੁਕਾਨਦਾਰ ਨੂੰ ਨਾ ਅੱਜ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀਗਾ ਇਸ ਦੁਕਾਨ ਦਾ। ਦੇਖੋ ਮੌਕੇ ਤੇ ਇਹ ਔਰਤ ਨੂੰ ਫੜ ਲਿਆ। ਬਈ ਕਮਾਲ ਕਰਤੀ ਇਸ ਔਰਤ ਨੇ, ਇੰਨੇ ਪੈਕਟ ਕਿਵੇਂ ਲੁਕੋਏ ਹੋਣਗੇ।
ਬਈ ਚੋਰੀ ਕਰਨ ਦਾ ਤਰੀਕਾ ਦੇਖੋ ਇਸ ਔਰਤ ਦਾ, ਤੇ ਕਮਾਲ ਹੀ ਕਰਤੀ ਇਸ ਔਰਤ ਨੇ ਤਾਂ।
ਬਈ ਪੈਸੇ ਚੋਰੀ ਕਰਨ ਵਾਲੇ ਤਾਂ ਬਥੇਰੇ ਦੇਖੇ ਨੇ, ਪਰ ਇਹੋ ਜਿਹਾ ਚੋਰ ਨਾ ਪਹਿਲੀ ਵਾਰ ਦੇਖਿਆ। ਆਹ ਦੇਖੋ ਬਈ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਚੋਰੀ ਕੀਤੀਆਂ ਤੇ ਇੱਕ ਕੱਪੜੇ ਵੀ ਚੋਰੀ ਕੀਤੇ ਨੇ ਇਸ ਔਰਤ ਨੇ। ਕੀ ਕਹਿਣਾ ਚਾਹੋਗੇ ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।